ਨਾਮ ਭਾਈ ਤੁਹਾਡਾ?
ਸਾਹਿਬ ਸਿੰਘ ਜੀ।
ਪਿੰਡ ਕਿਹੜਾ ਜੀ?
ਬੁੱਢਾ ਸਿੰਘ।
ਕੀ ਮੀਡੀਆ ਦੇ ਸਾਹਮਣੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ ਜੀ, ਕੀ ਕਾਰਨ ਕੀ ਹੈ ਜੀ ਮੀਡੀਆ ਸਾਹਮਣੇ ਆਉਣ ਦਾ ਤੁਹਾਡਾ?
ਮੀਡੀਆ ਸਾਹਮਣੇ ਆਉਣ ਦਾ, 5 ਤਰੀਕ ਨੂੰ ਸਰ ਲੜਾਈ ਹੋਈ ਸਾਡੀ।
ਪੰਜ ਕਿਹੜੀ? ਠੀਕ ਹੈ ਜੀ।
ਤੇ 11 ਵਜੇ ਆਣ ਕੇ ਸਾਡੇ ਗਲ ਪਏ ਆ, ਰਾਤ 11।
ਕੌਣ ਪਏ ਨੇ?
ਇਹ ਮਲਕੀਤ ਹੋਣੀ।
ਇਹ ਵਾਸੀ ਕਿੱਥੋਂ ਦੇ ਨੇ?
ਵਾਸੀ ਪਿੰਡ ਇਹਨਾਂ ਦਾ ਤੇ ਇੱਥੇ ਨਾਨਕੇ ਘਰ ਰਹਿਣ ਡੇ।
ਮੈਂ ਤੁਹਾਡੇ ਪਿੰਡ ਦੇ ਹੀ ਨੇ?
ਨਹੀਂ, ਨਾਨਕੇ ਘਰ ਰਹਿਣ ਡੇ, ਨਾਨਕੇ ਹੀ ਹੈ।
ਨਹੀਂ, ਇਸ ਵਕਤ ਮੌਜੂਦਾ ਇੱਥੇ ਰਹਿ ਰਹੇ ਨਾ?
ਹਾਂਜੀ, ਇੱਥੇ ਰਹਿਣ ਡੇ।
ਤੁਹਾਡੇ ਗੁਆਂਢ 'ਚ ਨੇ?
ਹਾਂਜੀ, ਹਾਂਜੀ।
ਇਹ ਤੁਹਾਡੇ ਗਲ ਪੈਂਦੇ ਨੇ ਆ ਕੇ?
ਹਾਂਜੀ।
5 ਤਰੀਕ ਨੂੰ ਰਾਤ 11 ਵਜੇ?
11 ਵਜੇ।
ਕਾਰਨ ਕੀ, ਵਜ੍ਹਾ?
ਵਜ੍ਹਾ ਕੋਈ ਦੱਸਿਆ ਹੀ ਨਹੀਂ ਤੇ ਸਾਨੂੰ। 11 ਵਜੇ ਸੁੱਤੇ ਪਏ ਤੇ ਗਲ ਪੈ ਗਏ ਆ, ਤੋੜ ਕੇ, ਆਹ ਲੌਕ ਤੋੜ ਕੇ। ਛੋਟਾ ਸੀ ਥੱਲੇ ਸੁੱਤਾ, ਇਹਦੇ ਬੂਹੇ ਨੂੰ ਹੀ ਲੌਕ ਲਾਤਾ, ਥੱਲੇ ਕੁੰਡਾ ਲਾਤਾ ਇੱਧਰੋਂ ਵੀ ਬਾਹਰ ਨਾ ਨਿਕਲੇ। ਅੰਦਰ ਮੈਂ ਇਕੱਲਾ ਹੈਗਾ, ਮੁੰਡਾ ਵੀ ਕੰਮ ਤੇ ਗਿਆ ਸੀ। ਤੇ ਮੈਨੂੰ ਧੂਹ ਕੇ ਲੈ ਗਿਆ ਉਹ ਬਾਬੇ ਦੀ ਜਗ੍ਹਾ ਤੇ ਗਾੜੀ। ਉੱਥੇ ਜਾ ਕੇ ਕੁੱਟ ਮਾਰ ਚੰਗਾ ਧੂਹ ਕੇ ਹੀ ਖੜਿਆ, ਇੱਥੋਂ ਆ ਪਸਲੀਆਂ ਪੁਸਲੀਆਂ ਟੁੱਟੀਆਂ ਸਾਰੀਆਂ ਮੇਰੀਆਂ, ਹਿੱਕ ਦੀਆਂ ਹੱਡੀਆਂ ਹੁੱਡੀਆਂ ਪਸਲੀਆਂ।
ਅੱਛਾ ਜੀ।
ਉੱਥੇ ਚੰਗੀ ਤਸੱਲੀ ਆਪਣੀ ਕਰਕੇ ਤੇ ਫੇਰ ਗਏ ਆ।
ਅੱਛਾ ਜੀ। ਹਾਂ। ਤੇ ਤੁਹਾਨੂੰ ਕੋਈ ਵਜ੍ਹਾ ਨਹੀਂ ਦੱਸੀ ਵੀ ਕੁੱਟਮਾਰ ਕਿਉਂ ਕਰ ਰਹੇ ਤੁਹਾਡੀ?
ਕੁੱਟ ਮਾਰ ਦੀ ਕੋਈ ਵਜ੍ਹਾ ਨਹੀਂ ਜੋ ਹੈਗੀ।
ਕੌਣ ਕੌਣ ਸਨ ਜਿਨ੍ਹਾਂ ਤੁਹਾਡੀ ਕੁੱਟਮਾਰ ਕੀਤੀ?
ਇਹ ਜੀ ਬੰਦੇ ਨਾ ਬਾਹਰੋਂ ਮੰਗਾਏ ਸੀ, 35-40 ਬੰਦੇ ਸੀ।
ਕੁਝ ਕੁਝ ਦੇ ਨਾਮ ਯਾਦ ਮੁੱਖ ਜਿਨ੍ਹਾਂ ਤੁਹਾਡੇ ਤੇ ਹਮਲਾ ਕੀਤਾ?
ਇੱਕ ਮਲਕੀਤ ਸਿੰਘ ਆ।
ਹਾਂਜੀ।
ਜੀਵਨ ਸਿੰਘ ਆ। ਤੇ ਮਲਕੀਤ ਸਿੰਘ ਤੇ ਜੀਵਨ ਸਿੰਘ।
ਹਾਂਜੀ।
ਜਤਿੰਦਰ ਸਿੰਘ ਤੇ ਭੁਪਿੰਦਰ ਸਿੰਘ, ਦੋਵੇਂ ਪਿਓ ਪੁੱਤ ਹੀ ਆ ਜੀ।
ਬਾਕੀ ਅਣਪਛਾਤੇ ਨੇ?
ਬਾਕੀ ਇੱਕ ਇਹਨਾਂ ਦਾ ਭੂਆ ਦਾ ਮੁੰਡਾ ਹੈਗਾ ਵਿਜਾ।
ਵਿਜਾ।
ਹਾਂਜੀ, ਉਹਦਾ ਭਰਾ ਵਾ ਨਾਲ।
ਤੁਹਾਡੀ ਕੁੱਟਮਾਰ ਕਰਕੇ ਭੱਜ ਜਾਂਦੇ ਨੇ? ਕੁੱਟਮਾਰ ਕਰਕੇ ਤੁਹਾਡੀ ਚਲੇ ਗਏ ਸੀ ਇਹ?
ਹਾਂਜੀ, ਹਾਂਜੀ, ਕੁੱਟਮਾਰ ਕਰਕੇ ਚੰਗੀ ਮਤਲਬ ਤਸੱਲੀ ਕਰਕੇ ਮੈਨੂੰ ਤੇ ਤਾਏ ਦੇ ਮੁੰਡੇ ਲਿਆਂਦਾ ਵਾ।
ਕੋਈ ਪੁਲਿਸ ਨੂੰ ਸੂਚਨਾ ਦਿੱਤੀ ਗਈ ਮੌਕੇ ਤੇ ਉਸੇ ਵਕਤ?
ਹਾਂਜੀ, ਹਾਂਜੀ, ਹਾਂਜੀ।
ਪੁਲਿਸ ਪਹੁੰਚੀ ਸੀ?
ਪਹੁੰਚੀ ਜੀ, ਪੁਲਿਸ ਪਹੁੰਚੀ।
ਹਸਪਤਾਲ ਦਾ ਕੌਣ ਲੈ ਗਿਆ?
ਇਹੋ ਪੁਲਿਸ ਲੈ ਗਈ,
ਪੁਲਿਸ ਗਈ ਨਾਲ।
ਪੁਲਿਸ ਨਾਲ ਗਈ ਆ, ਤੁਹਾਨੂੰ ਦਾਖਲ ਕਰਾਇਆ ਜਾਂਦਾ। ਕਿੰਨੇ ਦਿਨ ਦਾਖਲ ਰਹਿੰਦੇ ਜੀ?
ਦਾਖਲ ਮੈਂ ਉੱਥੇ 5 ਕੁ ਦਿਨ ਰਹਿਣਾ ਜੀ।
ਕਿਹੜੇ ਹਸਪੀਟਲ?
ਮਜੀਠੇ।
ਤੇ ਸਰਕਾਰੀ ਹਸਪਤਾਲ। ਪੁਲਿਸ ਨੂੰ ਕੰਪਲੇਂਟ ਵੀ ਦੇ ਚੁੱਕੇ ਜੇ, ਲਗਭਗ ਮਹੀਨਾ ਬੀਤ ਗਿਆ, ਹੁਣ ਤੱਕ ਕਾਰਵਾਈ ਕੀ ਹੋਈ?
ਕੋਈ ਕਾਰਵਾਈ ਨਹੀਂ ਜੋ ਹੋਈ ਸਾਡੇ ਘਰ। ਉੱਤੋਂ ਕਾਰਵਾਈ ਕਰਨ ਦੀ ਬਜਾਏ ਸਾਡੇ ਘਰ ਆਉਣ ਡੇ ਜੋ ਪੁਲਿਸ ਵਾਲੇ।
ਪੁਲਿਸ ਵਾਲੇ?
ਹਾਂ।
ਕੀ ਕਹਿੰਦੇ ਨੇ ਆ ਕੇ?
ਪਤਾ ਨਹੀਂ, ਦੋ ਤਿੰਨ ਵਾਰੀ ਤਲਾਸ਼ੀ ਲੈ ਗਏ ਆ, ਸਾਡੇ ਘਰ ਦੀ ਆ ਗਏ ਆ।
ਨਹੀਂ ਹੋਇਆ ਜੀ ਤੁਹਾਡਾ ਝਗੜਾ ਵਾ ਤੇ ਪੁਲਿਸ ਦਾ ਤਲਾਸ਼ੀ ਲੈਣ ਦਾ ਕੀ ਕਾਰਨ ਹੈ?
ਪਤਾ ਨਹੀਂ ਸਰ ਕੀ ਗੱਲ।
ਪੁੱਛਿਆ ਨਹੀਂ ਤੁਸੀਂ?
ਨਹੀਂ, ਨਾ ਕੁਝ ਦੱਸਿਆ, ਪੁੱਛਣ ਡੇ ਆਪਾਂ, ਨਹੀਂ ਦੱਸਿਆ ਕੁਝ ਵੀ ਉਸੇ ਵੇਲੇ।
ਅੱਜ ਫਿਰ ਮੀਡੀਆ ਸਾਹਮਣੇ ਆਇਆ, ਅੱਜ ਦਾ ਖਾਸ ਕਾਰਨ ਇੰਨੀ ਦੇਰ ਬਾਅਦ?
ਅੱਜ ਫੇਰ ਪੁਲਿਸ ਆ ਗਈ ਹੈ ਜੀ ਸਾਡੇ ਘਰ।
ਅੱਜ ਫੇਰ ਆਈ ਹੈ?
ਹਾਂਜੀ, ਆਪਾਂ ਐਸਐਸਪੀ ਦੇ ਦਫ਼ਤਰ ਚੱਲੇ ਹਾਂ ਦਰਖਾਸਤ ਦੇਣ।
ਤੁਹਾਡੇ ਘਰ 'ਚ ਦਾਖਲ ਹੋਏ ਨੇ?
ਹਾਂਜੀ, ਹਾਂਜੀ।
ਘਰ 'ਚ ਕੌਣ ਕੌਣ ਮੌਜੂਦ ਸੀ?
ਮੌਜੂਦ ਇੱਧਰ ਤਾਂ ਆਪਾਂ ਹੈਗੇ ਹਾਂ, ਸਾਰੇ ਤਿਆਰ ਹੋਏ ਹਾਂ, ਐਸਐਸਪੀ ਦੇ ਚੱਲੇ ਹਾਂ ਦਰਖਾਸਤ ਦੇਣ।
ਇਸੇ ਸਬੰਧ 'ਚ ਹੀ?
ਹਾਂਜੀ, ਹਾਂਜੀ। ਤੇ ਚਾਚੇ ਕੇ ਘਰ ਗਏ ਆ, ਉਧਰ ਕੱਲੀ ਕੁੜੀ ਸੀ। ਚਾਚੇ ਦੀ ਨੂੰਹ ਸੀ।
ਠੀਕ ਹੈ।
ਉਧਰੋਂ ਤਲਾਸ਼ੀ ਤਲੂਸ਼ੀ ਕਰ।
ਕਿੰਨੇ ਜਾਣੇ ਪੁਲਿਸ ਵਾਲੇ?
ਚਾਰ ਜਣੇ ਸੀ।
ਕੋਈ ਨਾਲ ਲੇਡੀ ਪੁਲਿਸ ਵੀ ਹੈਗੀ?
ਨਹੀਂ, ਨਹੀਂ।
ਨਹੀਂ ਸਰ।
ਕੋਈ ਲੇਡੀ ਪੁਲਿਸ ਕੋਈ ਨਹੀਂ ਨਾਲ। ਕੀ ਕਹਿਣਾ ਸੀ ਆ ਕੇ ਪੁਲਿਸ ਦਾ?
ਇਹੋ ਹੀ ਵੀ ਮਤਲਬ ਕੋਈ ਦੱਸਿਆ ਨਹੀਂ, ਇੱਧਰਲੇ ਬੰਦੇ ਤੇ ਕੁਝ ਨਹੀਂ ਦੱਸਿਆ,
ਪੁੱਛਿਆ ਵੀ ਤੁਹਾਡਾ ਇਨਵਰਟਰ ਹੈਗਾ, ਉਹ ਹੈਗਾ, ਜੇ ਹੈਗਾ।
ਚੁੱਪ।
ਅਸੀਂ ਤਾਂ ਮੰਗ ਇਹੋ ਹੀ ਕਰਦੇ ਹਾਂ, ਸਾਡੀ ਕਾਰਵਾਈ ਸਰ ਚਾਹੀਦੀ ਹੈ।
ਕਾਰਵਾਈ, ਜੋ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ।
ਆਹੋ, 452।
ਜਗਦੀਪ ਸਿੰਘ ਜੀ, ਏਐਸਆਈ ਜੀ।
ਹਾਂਜੀ।
ਸਾਨੂੰ ਤੀਜੇ ਚੌਥੇ ਦਿਨ ਹੀ ਧਮਕੀਆਂ ਦੇਣ ਡਿਆ ਪਿਆ ਸੀ, ਕਹਿੰਦਾ ਵੀ ਉਹਨਾਂ ਦੀ 26 ਆ ਗਈ ਆ।
ਹਾਂਜੀ।
ਤੇ ਮੈਂ ਪਰਚੇ ਕੱਟਣ ਲੱਗਾ ਜੋ ਤੁਹਾਡਾ ਪਰਚਾ ਪੁਰਚਾ ਨਹੀਂ ਕੋਈ ਆਇਆ।
ਜਿੱਦਣ ਤੁਹਾਡਾ ਝਗੜਾ ਹੁੰਦਾ, ਝਗੜੇ ਤੋਂ ਬਾਅਦ ਤਿੰਨਾਂ ਚੌਂ ਦਿਨਾਂ ਬਾਅਦ?
ਆਹ 26 ਉਹਨਾਂ ਦੀ, ਆਹ ਕਹਿੰਦਾ ਦੋ ਤਿੰਨ ਦਿਨਾਂ ਬਾਅਦ ਹੀ ਇਹਨੇ ਕਹਿ ਤਾ ਵੀ 26 ਉਹਨਾਂ ਦੀ ਆ ਗਈ।
ਤੁਸੀਂ ਹਸਪੀਟਲ ਦਾਖਲ ਜੇ, ਤੁਹਾਡਾ ਰਿਜ਼ਲਟ ਕੋਈ ਨਹੀਂ ਸੀ ਪਹੁੰਚਿਆ?
ਨਹੀਂ ਜੀ, ਸਾਡਾ ਨਹੀਂ ਰਿਜ਼ਲਟ ਪਹੁੰਚਿਆ।
ਤੇ ਇਹ ਗੱਲ ਉਹਨਾਂ ਵੱਲੋਂ ਕਹਿ ਦਿੱਤੀ ਕਿ 26 ਦਾ ਰਿਜ਼ਲਟ ਫਿਰ ਦੂਜੀ ਪਾਰਟੀ ਦਾ ਆ ਗਿਆ।
ਦੂਜੀ ਪਾਰਟੀ ਦਾ ਆ ਗਿਆ 26 ਦਾ ਰਿਜ਼ਲਟ।
ਕੋਈ 26 ਦਾ ਤੁਹਾਡੇ ਤੇ ਪਰਚਾ ਵੀ ਕੀਤਾ ਗਿਆ ਕਿ ਜਾਂ ਨਹੀਂ, ਹਲੇ ਦੱਸਿਆ ਹੀ ਗਿਆ ਤੁਹਾਨੂੰ?
ਨਹੀਂ, ਕੋਈ ਪਰਚਾ ਨਹੀਂ, ਡਰਾਵੇ ਹੀ ਏਦਾਂ, ਮੈਂ ਧਮਕੀਆਂ ਹੀ ਆ ਵੀ ਇਹ ਇੱਕਦਮ ਰਾਜੀਨਾਮਾ ਕਿਸੇ ਢੰਗ ਨਾਲ ਕਰ ਲੈਣ।
ਮੈਂ ਤੁਹਾਨੂੰ ਇਹ ਲੱਗਦਾ
ਪੁਲਿਸ ਵੀ ਬਾਰ-ਬਾਰ ਤਾਈਓ ਘੱਲਣ ਡਈ ਹੈ, ਪੁਲਿਸ ਦੇ ਪੈਸੇ ਦੇ ਜ਼ੋਰ ਨਾਲ ਆਉਂਦੀ, ਪੁਲਿਸ ਉਦਾਂ ਤਾਂ ਆ ਨਹੀਂ ਸਕਦੀ।
ਇਹ ਰਾਜੀਨਾਮੇ ਦਾ ਪ੍ਰੈਸ਼ਰ।
ਸਾਨੂੰ ਪਤਾ ਵਾ ਵੀ ਜੇ ਪੁਲਿਸ ਸਾਡੇ ਵੱਲੋਂ ਜਿੱਧਰ ਸੱਟ ਜ਼ਿਆਦੀ ਲੱਗੀ ਆ, ਸਾਡੇ ਵੱਲੋਂ ਤੇ ਗਈ ਨਹੀਂ ਪੁਲਿਸ ਉੱਧਰ।
ਹਾਂਜੀ।
ਘਰ ਆਣ ਕੇ ਤੇ ਇੱਕਦਮ ਤੋੜ ਭੰਨ ਕੀਤੀ ਆ, ਰਾਤ ਦੇ 11 ਵਜੇ ਆਣ ਕੇ ਪਏ ਆ। ਤੇ ਸਾਡੇ ਵੱਲੋਂ ਧੂ ਗਿਆ, ਉਹ ਗੁਰਦੁਆਰੇ ਸੀਦਾ, ਆਹ ਪੀਰਾਂ ਦੀ ਜਗ੍ਹਾ ਸੀਦਾ ਖੜਿਆ ਮੈਨੂੰ, ਉੱਥੇ ਕੁੱਟਮਾਰ ਚੰਗੀ ਕੀਤੀ ਆ।
ਠੀਕ ਹੈ।
ਹੈਂ, ਉਹ ਤੋਂ ਪਹਿਲੋਂ ਇਹਨਾਂ ਬੱਤੀ ਬੰਦ ਕੀਤੀ ਆ ਜੀ।
ਤੁਹਾਡੇ ਘਰ ਤੇ ਹਮਲੇ ਤੋਂ ਪਹਿਲਾਂ?
ਹਾਂਜੀ, ਹਾਂਜੀ।
ਕਿੱਥੋਂ ਬੱਤੀ ਕੀਤੀ ਬੰਦ ਇਹਨਾਂ?
ਟਰਾਂਸਫਾਰਮਰ ਤੋਂ।
ਟਰਾਂਸਫਾਰਮਰ ਤੋਂ।
ਹਾਂਜੀ।
ਹਥਿਆਰ ਕੀ ਕੀ ਸੀ ਉਹਨਾਂ ਕੋਲ? ਕੋਈ ਹਥਿਆਰ ਵੀ ਸੀ?
ਹਥਿਆਰ ਜਨਾਬ, ਆਹ ਜੋ ਤਾਏ ਦੇ ਮੁੰਡੇ, ਇਹਨਾਂ ਨੂੰ ਡੱਕਦਾ ਸੀ ਵੀ ਤੁਸੀਂ ਗਾਂਹ ਨਹੀਂ ਜਾਣਾ, ਇਹਨਾਂ ਨੂੰ ਦਿਖਾਉਂਦੇ ਸੀ ਵੀ ਤੁਸੀਂ ਗਾਂਹ ਗਏ ਤਾਂ ਗੋਲੀ ਮਾਰ ਦੇਣੀ। ਇਹ ਮੁੰਡੇ ਦਾ ਮੋਬਾਈਲ ਵੀ ਖੋਹਣ ਪੈ ਗਏ ਸੀ।
ਕੀ ਸੀ, ਪਿਸਟਲ ਸੀ ਕੋਈ?
ਪਿਸਟਲ ਹੀ ਆ ਕੇ ਪਿਸਟਲ ਦਿਖਾਲਦੇ ਸੀ ਉਹਨੂੰ। ਗਾੜੀ ਮਤਲਬ ਇਦਾਂ ਕਹਿੰਦੇ ਸੀ ਵੀ ਤੈਨੂੰ ਅਸੀਂ ਗੋਲੀ ਮਾਰ ਦੇਣੀ ਆ। ਉਹ ਵੀ ਬਾਜ਼ਾਰ ਦੇ ਵਿੱਚ ਬੰਦੇ ਡੱਕੇ ਸੀ, ਹਰ ਇੱਕ ਬਾਜ਼ਾਰ 'ਚ, ਕਿਸੇ 'ਚ ਨਹੀਂ ਆਉਣ ਦਿੰਦੇ। ਆਹ ਵੀ ਗਾਂਹ ਨਹੀਂ ਜਾਣਾ ਤੁਸੀਂ, ਇੱਥੇ ਖਲੋ ਕੇ। ਇਹ ਮੁੰਡੇ ਦਾ ਮੋਬਾਈਲ ਖੋਹਣ ਡਿਆ ਪਿਆ ਸੀ, ਤਾਏ ਦੇ ਮੁੰਡੇ ਦਾ। ਨਾਲ ਹੀ ਮੈਂ ਫਿਲਮ ਬਣਾਉਣ ਡਿਆ ਸਾਡੀ। ਤੇ ਮੋਬਾਈਲ ਉਹਦੇ ਕੋਲ ਨਿੱਕਾ ਸੀ।
ਠੀਕ ਹੈ। ਨਾਮ ਕੀ ਜੀ?
ਮੇਰਾ ਨਾਂ ਆਧਾਰ ਕਾਰਡ ਤੇ ਕਾਲਾ ਸਿੰਘ ਜੀ ਆ, ਝੂਠ ਮਾਰਾਂ।
ਤੇ ਪਿੰਡ ਦੇ ਉਂਝ ਕੀ ਹੈ?
ਹਾਂਜੀ।
ਉਂਝ ਕੀ ਹੈ?
ਉਹਦਾ ਸਰਦੂਲ ਸਿੰਘ ਹੈ।
<laughs> ਦੋ ਨਾਂ ਨੇ।
ਹਾਂਜੀ।
ਚਲੋ, ਪਿੰਡ ਇਹੋ ਹੀ ਹੈ ਤੁਹਾਡਾ?
ਹਾਂਜੀ, ਪਿੰਡ ਇਹੋ ਹੀ ਆ।
ਕੀ ਗੱਲ ਕੀ ਹੋਈ ਅੱਜ ਪੁਲਿਸ
ਗੱਲ ਕੀ ਹੋਈ, ਮੈਂ ਤੁਹਾਨੂੰ ਦੱਸਾਂ ਵੀ ਬਾਹਰ ਮੈਂ ਤੂੜੀ ਲਾਈ ਸੀ।
ਅੱਛਾ ਜੀ।
ਤੇ ਤੂੜੀ ਮੇਰੀ ਥੋੜ੍ਹੀ ਅੱਗ ਦੇ ਲਪੇਟ 'ਚ, ਮੈਂ ਜਦੋਂ ਤੂੜੀ ਕਿਤੇ ਅੱਗ ਲੱਗ ਗਈ ਤੇ ਮੇਰੀ ਗਰੀਬ ਦੀ 5-6 ਹਜ਼ਾਰ ਦੀ ਸੜ ਜਾਣੀ, ਤਰਪਾਲ ਵੀ ਉੱਤੇ ਪਾਈ ਆ।
ਹਾਂਜੀ।
ਮੈਂ ਨਾੜ ਵੱਢ ਕੇ ਆਇਆ। ਨਾੜ ਵੱਢ ਕੇ ਤੇ ਪੱਠੇ ਰੁੱਗ ਲੈ ਕੇ ਅਜੇ ਰੋਟੀ ਵੀ ਖਾਣੀ ਸੀ। ਅਜੇ ਮੈਂ ਸੁੱਟੇ ਤੇ ਉੱਧਰੋਂ ਮੁਲਾਜ਼ਮ ਆ ਗਏ।
ਕਿੰਨੇ ਜਣੇ?
ਚਾਰ ਜਣੇ ਸੀ ਜੀ।
ਕੀ ਕਹਿਣਾ ਸੀ, ਕਹਿੰਦੇ ਆ ਕੇ?
ਮੈਨੂੰ ਪਹਿਲਾਂ ਆਂਹਦੇ ਵੀ ਇਹ ਡੰਗਰ ਤੇਰੇ ਆ, ਮੈਂ ਕਿਹਾ ਮੇਰੇ ਆ। ਅਹੇ ਤੇਰਾ ਘਰ ਇਨਵੇਟਰ ਵਾਲਾ ਕਿਹੜਾ? ਮੈਂ ਕਿਹਾ ਵੀ ਉਹ ਇਨਵੇਟਰ ਹੈਗਾ, ਮੈਂ ਕਿਹਾ ਹੈਗਾ। ਤੇ ਅਹੇ ਤਲਾਸ਼ੀ ਲੈਣੀ, ਮੈਂ ਕਿਹਾ ਲੈ ਲਓ।
ਤਲਾਸ਼ੀ ਦਾ ਕੋਈ ਕਾਰਨ ਦੱਸਿਆ ਉਹਨਾਂ ਨੇ?
ਕੋਈ ਨਹੀਂ ਦੱਸਿਆ, ਇਹ ਤਲਾਸ਼ੀ
ਤਲਾਸ਼ੀ ਦਾ ਉਹਨਾਂ ਦੇ ਕੋਲ ਕੋਈ ਸਰਕਾਰੀ ਕੋਈ ਸਰਚ ਵਾਰੰਟ ਵਗੈਰਾ ਹੁੰਦੇ ਨੇ ਜਿਹੜੇ, ਕੋਈ ਹੈਗੇ ਸੀ?
ਕੁਛ ਵੀ ਨਹੀਂ ਜੀ।
ਕੁਛ ਵੀ ਨਹੀਂ।
ਹਾਂ। ਫਿਰ ਉਹਨਾਂ ਅੰਦਰ ਫੋਲਿਆ, ਫਿਰ ਆ ਮੇਰੇ ਪੋਤਰੇ ਦੇ ਨਿੱਕੇ ਨਿੱਕੇ ਲੀੜੇ ਖਿਡੌਣੇ ਸਾਰੇ ਇਹਨਾਂ ਫੋਲੇ।
ਕੋਈ ਕਾਰਨ ਨਹੀਂ ਦੱਸਿਆ? ਤੁਸੀਂ ਕਾਰਨ ਪੁੱਛਿਆ ਵੀ ਕੀ?
ਮੈਂ ਪੁੱਛਿਆ ਸੀ, ਉਹ ਕੀ ਆਂਹਦੇ ਵੀ ਅਸੀਂ ਤਲਾਸ਼ੀ ਲੈਣੀ ਆ। ਮੈਂ ਉਹਨੂੰ ਕੀ ਪੁੱਛਦਾ, ਮੈਂ ਲੈ ਲਓ।
ਵੀ ਕਾਰਨ ਕੀ ਤਲਾਸ਼ੀ ਲੈਣ?
ਕਾਹਦੇ ਵਾਸਤੇ ਲੈ ਆਏ ਜੋ?
ਕੋਈ ਸ਼ੱਕ ਸੀ ਉਹਨਾਂ ਨੂੰ ਤੁਹਾਡੇ ਤੇ?
ਸ਼ਾਇਦ ਕੀ ਪਤਾ, ਸ਼ੱਕ ਕੋਈ ਜਿੰਨਾ ਘੱਲਿਆ ਉਹ ਸ਼ੱਕ ਵਾਸਤੇ ਘੱਲਿਆ ਹੋਊ ਜੀ। ਤੇ ਮੈਨੂੰ ਆਂਹਦੇ ਵੀ ਫਿਰ ਤੇਰੇ ਲੜਕੇ ਕਿੰਨੇ ਆ? ਮੈਂ ਕਿਹਾ ਜੀ ਦੋ। ਇੱਕ ਕੀ ਕਰਦੇ ਆ? ਮੈਂ ਕਿਹਾ ਜੀ ਇੱਕ ਤੇ ਲੈਂਟਰ ਦਾ ਕੰਮ ਕਰਦਾ। ਇਹ ਮਸ਼ੀਨ ਆਪਣੀ? ਮੈਂ ਕਿਹਾ ਮੈਥੋਂ ਮਸ਼ੀਨ ਕਾਹਦੀ, ਉਹ ਤੇ ਕਿਸੇ ਦੀ ਮਸ਼ੀਨ ਤੇ ਦਿਹਾੜੀ ਤੇ ਜਾਂਦਾ। ਇਹ ਦੂਜਾ ਕਰਦਾ? ਮੈਂ ਕਿਹਾ ਜੀ ਉਹ ਪੇਂਟ ਦਾ ਕੰਮ ਕਰਦਾ। ਤੇ ਤੂੰ ਕਰਨਾ? ਮੈਂ ਕਿਹਾ ਮੈਂ ਵਾਹੀ ਕਰਦਾ। ਕਿੰਨੇ ਕਿੱਲੇ? ਮੈਂ ਕਿਹਾ ਮੈਥੋਂ ਛੇ ਕੁ ਪੈਲੀਆਂ, ਮੈਂ ਹਿੱਸੇ ਤੇ ਵਾਹੁਣਾ ਪੈਲੀ।
ਜਾਣ ਲੱਗਾ ਕੀ ਕਹਿ ਗਈ?
ਫੜਿਆ ਸੀ। ਉਹ ਮੁੜ ਕੇ ਉਹਨੇ ਇੱਕੋ ਅੰਦਰ ਹੀ ਲੰਮਾ ਜਿਹਾ, ਉਹਨੇ ਇੱਕ ਦੋ ਵਾਰ ਵੇਖਿਆ ਤੇ ਮੁੜ ਕੇ ਉਹ ਜਿਹੜਾ ਇੱਕ ਹੈਗਾ ਸੀ ਥਾਣੇਦਾਰ, ਉਹ ਕਹਿੰਦਾ ਵੀ ਆ ਜਾਓ, ਚੱਲੀਏ।
ਕਿਸ ਕਿਸ ਜਗ੍ਹਾ ਦੀ ਤਲਾਸ਼ੀ ਲਈ ਗਈ ਘਰ 'ਚ?
ਹਾਂਜੀ, ਦੋ ਕਮਰਿਆਂ ਦੀ।
ਕੀ ਕੀ ਫੋਲਿਆ ਫਲਾਈ ਕੀਤੀ?
ਇੱਕ ਤੇ ਆ ਹੈਗਾ ਸੀ ਉਹ ਆਪਣਾ ਇਨਵੇਟਰ ਥੱਲੇ ਉਹਨਾਂ ਵੇਖਿਆ, ਜੁੱਤੀਆਂ ਵਾਲਾ ਸਟੈਂਡ। ਇੱਕ ਸਾਡੇ ਆ ਨਿੱਕੇ ਜਿਹੇ ਕਾਕੇ ਦੇ ਟੋਕਰੀ 'ਚ ਕੱਪੜੇ ਰੱਖੇ ਨਿੱਕੇ ਨਿੱਕੇ, ਉਹ ਸਾਰੇ ਫੋਲੇ ਆ।
ਅਲਮਾਰੀ ਅਲਮੂਰੀ ਵੀ ਫੋਲੀ ਕੋਈ?
ਨਹੀਂ, ਅਲਮਾਰੀ ਨਹੀਂ ਫੋਲੀ। ਉੱਤੇ ਵੇਂਹਦੇ ਸੀ, ਮੈਂ ਕਿਹਾ ਵੀ ਭਰਾ ਉੱਤੇ ਚੜ੍ਹ ਕੇ ਵੇਖ ਲਓ, ਜਿੱਥੇ ਵੀ ਤੁਹਾਨੂੰ ਸ਼ੱਕ। ਮੁੜ ਕੇ ਖਿਡੌਣੇ ਸਾਡੇ ਅਜੇ ਉਹ LCD ਦੇ ਉੱਤੇ ਪਏ, ਉਹਨਾਂ ਫੋਲ ਫਾਲ ਕੇ ਵੇਖੇ ਵੀ ਸ਼ਾਇਦ ਇਹਨਾਂ 'ਚ ਕੁਛ।
ਕੋਈ ਚੀਜ਼ ਬਰਾਮਦ ਹੋਈ ਉਹਨਾਂ ਨੂੰ?
ਨਹੀਂ ਜੀ, ਕੱਖ ਨਹੀਂ ਹੋਇਆ।
ਤੇ ਕੋਈ ਜਾਣ ਲੱਗਾ ਪੁਲਿਸ ਕੀ ਕਹਿ ਗਈ?
ਜਾਣ ਲੱਗਿਆ ਮੁੜ ਕੇ ਇੱਥੇ ਆ ਗਏ ਆ।
ਇਸ ਜਿਸ ਜਗ੍ਹਾ ਤੇ ਬੈਠੇ ਜੀ?
ਹਾਂ ਜੀ।
ਸਾਹਿਬ ਸਿੰਘ ਹੋਣਾਂ ਦੇ ਘਰ?
ਸਾਹਿਬ ਸਿੰਘ ਦੇ ਘਰ।
ਅੱਛਾ ਜੀ।
ਹਾਂ।
ਇੱਥੇ ਆ ਕੇ ਸਾਹਿਬ ਸਿੰਘ ਜੀ ਕੀ ਕਿਹਾ ਪੁਲਿਸ ਨੇ?
ਉਹ ਨਹੀਂ, ਮੈਂ ਕਿਹਾ ਅੰਦਰ ਆ ਜਾਓ। ਅੰਦਰ ਆਏ ਨਹੀਂ ਆ। ਨਹੀਂ।
ਤੁਹਾਡੇ ਘਰ ਦੀ ਤਲਾਸ਼ੀ ਨਹੀਂ ਲਈ?
ਨਹੀਂ ਜੀ।
ਮੰਗ ਹੁਣ ਕੀ ਕਰਦੇ ਜੇ ਤੁਸੀਂ?
ਅਸੀਂ ਮੰਗ ਕੀ ਕਰਨੀ ਆ, ਅਸੀਂ ਤੇ ਇਹੋ ਇਨਸਾਫ ਹੀ ਚਾਹੁੰਦੇ ਆ। ਪੁਲਿਸ ਜਿਹੜੀ ਹੈ ਨਾ ਸਾਡੇ ਨਾਲ ਧੱਕੇਸ਼ਾਹੀ ਕਰਨ ਡਈ ਹੈ, ਤਿੰਨ ਚਾਰ ਵਾਰੀ ਹੋ ਗਈ ਆ।
ਇਹ ਗੱਲ ਜੀ।
ਮੰਗ ਤੇ ਇਨਸਾਫ ਦੀ ਕਰਦੇ ਆ, ਪਰ ਪੁਲਿਸ ਕੋਲ ਡਰ ਆਉਣ ਡਿਆ ਵੀ ਪੁਲਿਸ ਨਾ ਧੱਕੇਸ਼ਾਹੀ ਸਾਡੇ ਨਾਲ ਕਰੇ।
ਆਪ ਜਿਹੜੀ ਬਾਰ ਬਾਰ ਰੇਡ ਕਰ ਰਹੀ।
ਘੁੰਮ ਕੇ ਆਉਣ ਡਈ ਆ, ਕੋਈ ਚੀਜ਼ ਰੱਖ ਜੇ ਜਾਂ ਆਪਣੇ ਕੋਲੋਂ ਰੱਖ ਕੇ ਕੋਈ ਪਾ ਜੇ। ਇਹ ਗੱਲ ਤੋਂ ਬੜਾ ਡਰ ਆਉਣ ਡਿਆ ਵੀ।
ਜਿਹੜੀ ਜਦੋਂ ਤਲਾਸ਼ੀ ਲਈ ਪੁਲਿਸ ਨੇ, ਕੋਈ ਵੀਡੀਓਗ੍ਰਾਫੀ ਕੀਤੀ ਪੁਲਿਸ ਵੱਲੋਂ ਕੀਤੀ ਗਈ?
ਨਹੀਂ ਜੀ, ਨਹੀਂ।
ਕੋਈ ਫਿਲਮ ਵਗੈਰਾ ਬਣਾਈ ਗਈ?
ਨਹੀਂ ਜੀ, ਨਹੀਂ, ਕੋਈ
ਨਹੀਂ ਕੀਤੀ, ਇਸੇ ਤਰ੍ਹਾਂ ਕੀਤੀ।
ਮਹਾਰਾਜ ਸਾਹਿਬ ਨੂੰ ਮੈਂ ਲਈ ਦਿਹਾੜੀ ਦਾ ਕੋਈ ਹੈਗਾ ਹੀ।
ਨਹੀਂ, ਨਹੀਂ, ਪੁਲਿਸ ਵਾਲਿਆਂ ਨੇ ਕੋਈ ਵੀਡੀਓਗ੍ਰਾਫੀ ਕੀਤੀ?
ਨਹੀਂ, ਨਹੀਂ, ਉਹ ਨਹੀਂ ਬਣਾਈ।
ਉਹਨਾਂ ਨੇ ਵੀ ਨਹੀਂ ਕੀਤੀ। ਅੱਜ ਜਿਹੜੀ ਪੁਲਿਸ ਨੇ ਤਲਾਸ਼ੀ ਲਈ ਆ, ਕੋਈ ਤੁਹਾਡੇ ਘਰ 'ਚ ਤੁਸੀਂ ਮੌਜੂਦ ਸੀ?
ਹਾਂਜੀ, ਮੈਂ ਬੱਚੇ ਨੂੰ ਨਵਾ ਕੇ ਕੱਪੜੇ ਪਾਉਂਦੀ।
ਜਦੋਂ ਪੁਲਿਸ ਅੰਦਰ ਦਾਖਲ ਹੁੰਦੀ ਆ, ਉਦੋਂ ਤੁਸੀਂ ਕੀ ਕਰ ਰਹੇ?
ਮੈਂ ਬੱਚੇ ਨੂੰ ਕੱਪੜੇ ਪਾਉਂਦੀ।
ਕੀ ਕਿਹਾ ਤੁਹਾਨੂੰ ਆ ਕੇ ਉਹਨਾਂ ਨੇ?
ਉਹਨਾਂ ਸਿੱਧਾ ਇਨਵੇਟਰ ਵਾਲਾ ਕਮਰਾ ਪੁੱਛਿਆ।
ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਆ ਕੇ ਉਹਨਾਂ ਨੇ?
ਲਾਈਟ ਆਉਣ ਡਈ? ਮੈਂ ਕਿਹਾ ਆਉਣ ਡਈ।
ਅੱਛਾ ਜੀ।
ਬੱਤੀ, ਲਾਈਟ ਬੰਦ ਜੋ ਤੇ ਆਂਹਦੇ ਪੱਖਾ ਨਹੀਂ ਛੱਡਿਆ, ਮੈਂ ਬੱਚਿਆਂ ਨੂੰ ਕੱਪੜੇ ਪਾਉਣ ਡਈ।
ਅੱਛਾ ਜੀ।
ਤੇ ਮੁੜ ਕੇ ਫਿਰ ਸਿੱਧਾ ਇਨਵੇਟਰ ਵੱਲ ਚਲੇ ਗਏ, ਇਨਵੇਟਰ ਫੋਲਣ ਡੈ ਪਏ ਵੜ ਕੇ।
ਕੋਈ ਲੇਡੀ ਪੁਲਿਸ ਦੇ ਅਫਸਰ ਕੋਈ ਨਾਲ ਹੈਗੀ?
ਨਾ, ਕੁਛ ਨਹੀਂ ਜੀ ਹੈਗਾ।
ਸਾਰੇ ਆਦਮੀ ਸਨ?
ਹਾਂਜੀ, ਦੋ ਜਣੇ ਅੰਦਰ ਆਏ ਜੀ।
ਕਿੱਥੇ ਕਿੱਥੇ? ਦੋ ਜਣੇ ਬਾਹਰ ਰਹੇ?
ਹਾਂਜੀ, ਦੋ।
ਕੀ ਕੀ ਤਲਾਸ਼ੀ ਲਈ ਗਈ?
ਤਲਾਸ਼ੀ ਉਹਨਾਂ ਇਨਵੇਟਰ ਦੀ ਤਲਾਸ਼ੀ, ਫਿਰ ਕਾਕੇ ਦੇ ਕੱਪੜੇ ਲਏ, ਕੁਰਸੀਆਂ ਸਾਈਡ ਤੇ ਕਰਤੀਆਂ ਤੇ ਜੁੱਤੀਆਂ ਵਾਲਾ ਸਟੈਂਡ ਫੋਲਣ ਡੈ ਪਏ, ਸਾਰੀਆਂ ਅਲਮਾਰੀ ਅਲਮੂਰੀ ਫੋਲਣ ਡੈ ਪਏ ਸਾਰੀ।
ਕੱਪੜੇ ਖਿਲਾਰ ਗਏ।
ਕੱਪੜੇ ਵੀ ਖਿਲਾਰੇ ਆ ਤੇ ਉਹ ਮੁੜ ਕੇ ਫਿਰ LCD ਤੋਂ ਵੇਖਣ ਡੈ ਪਏ ਛਾੜ ਚੁੱਕ ਕੇ, ਫਿਰ ਕਾਕੇ ਦੇ ਖਿਡੌਣੇ ਫੋਲ ਦਿੱਤੇ ਉਹਨਾਂ ਨੇ।
ਅੱਛਾ, ਕੋਈ ਜਾਣ ਲੱਗਿਆ ਕੀ ਕਹਿ ਗਏ ਪੁਲਿਸ ਵਾਲੇ?
ਜਾਣ ਲੱਗਿਆ ਕੁਛ ਨਹੀਂ, ਮੁੜ ਕੇ ਹੋਰ ਕੋਈ ਸਵਾਲ ਵੀ ਬੜੇ ਕਰਦੇ ਰਹੇ ਸਾਨੂੰ।
ਕੀ ਕਰਦੇ ਰਹੇ?
ਕੀ ਕਰਦੇ ਰਹੇ ਸਵਾਲ?
ਦੱਸੀ ਜਾਓ ਨਾ ਜੋ ਜੋ ਕੀਤੀਆਂ ਗੱਲਾਂ।
ਦੱਸੋ।
ਜੋ ਜੋ ਪੁੱਛਿਆ ਦੱਸੋ ਜੀ।
ਕਿਹੜੀ ਜਨਾਨੀ ਬਾਰੇ, ਨਾਂ ਕੀ ਉਹਨਾਂ ਦਾ?
ਭਾਬੀ ਬਦਲੇ ਡੈ ਜਾਣਾ, ਸਾਹਿਬ ਦੀ ਭਾਬੀ ਨਾ।
ਅੱਛਾ ਜੀ।
ਅੱਛਾ, ਨਹੀਂ, ਮਤਲਬ ਕਿ ਉਹ ਉਹਨਾਂ ਨੂੰ ਸ਼ੱਕ ਕੋਈ ਨਸ਼ੇ ਦਾ ਕਾਰੋਬਾਰ ਕਰਦੇ?
ਇਹੋ ਜਿਹੇ।
ਇਹ ਪੁੱਛਦੇ ਸਨ, ਤੁਹਾਡੇ ਕੋਲੋਂ ਪੁੱਛਿਆ?
ਹਾਂਜੀ, ਮੈਂ ਇਹੋ ਜਿਹਾ ਕੁਛ ਨਹੀਂ ਕਰਦੇ।
ਕੋਈ ਮੈਂਬਰ ਪੰਚਾਇਤ ਕੋਈ ਨਾਲ ਸੀ?
ਕੋਈ ਨਹੀਂ ਨਾਲ।
ਕੋਈ ਸਰਕਾਰੀ ਕਾਗਜ਼ ਤੁਹਾਨੂੰ ਕੋਈ ਵਿਖਾਇਆ ਕਿ ਸਾਡੇ ਕੋਲ ਆਰਡਰ ਨੇ, ਘਰ ਦੀ ਤਲਾਸ਼ੀ ਲੈਣ ਦੇ ਆਰਡਰ ਨੇ?
ਨਾ, ਕੁਛ ਨਹੀਂ ਜੀ ਵਿਖਾਇਆ।
ਕੁਛ ਸ਼ੱਕ ਦੇ ਆਧਾਰ ਤੇ ਤੁਹਾਡੇ ਘਰ ਆ ਗਏ?
ਹਾਂਜੀ, ਸ਼ੱਕ ਦੇ ਤੌਰ ਤੇ।
ਤੁਸੀਂ ਮੰਗ ਕੀ ਕਰਦੇ ਜੀ?
ਮੰਗ ਤੇ ਹੁਣ ਇਨਸਾਫ ਹੀ ਕਹਿਣ ਡੇ, ਮੰਗਣ ਡੇ।
ਇਨਸਾਫ। ਸਹੀ।
ਨਜਾਇਜ਼ ਇੱਧਰ ਕੋਈ ਤਲਾਸ਼ੀ ਕੀਤੀ ਗਈ।
ਥਾਣੇ ਤੋਂ ਕੋਈ ਪਹਿਚਾਣ ਹੈ ਕਿਸੇ ਨੂੰ?
ਮਜੀਠੇ ਦੀ।
ਹਾਂਜੀ, ਕਿੱਥੋਂ ਦੀ ਸੀ ਪੁਲਿਸ, ਕੋਈ ਪਹਿਚਾਣ?
ਹਾਂਜੀ ਹਾਂਜੀ, ਇੱਕ ਦੋ ਮੁਲਾਜ਼ਮਾਂ ਦੀ ਪਛਾਣ ਹੈ ਜੀ।
ਹਾਂਜੀ, ਕਿੱਥੋਂ ਦੇ ਸਨ ਉਹ, ਕਿਹੜੇ ਥਾਣੇ ਦੇ?
ਹਾਂਜੀ, ਮਜੀਠੇ ਥਾਣੇ ਦੇ ਸੀ, ਕੋਈ ਦੂਜੇ ਨਵੇਂ ਸੀ।
ਨਵੇਂ ਆਏ ਦੂਜੇ ਤੇ ਦੋ ਕਿ
ਦੋ ਵਿੱਚ ਨਵੇਂ ਸਨ?
ਨਾ, ਤਿੰਨ ਬੰਦੇ ਵਿੱਚ ਨਵੇਂ ਸੀ।
ਕੋਈ ਨਾਮ ਕਿਸੇ ਦਾ? ਨਾਮ ਕਿਸੇ ਦਾ?
ਪਲਵਿੰਦਰ ਸਿੰਘ, ਹਾਂਜੀ, ਇੱਕ ਦਾ ਪਲਵਿੰਦਰ ਸਿੰਘ ਹੈ।
ਪਲਵਿੰਦਰ ਸਿੰਘ?
ਹਾਂਜੀ।
ਐਸਐਚਓ ਰੀਡਰ।
ਤੇ ਗੱਲ ਕਰ ਰਹੇ ਸਰ, ਉਹਦਾ ਬੁੱਢੇ ਥੇ ਤੋਂ ਇੱਕ ਝਗੜਾ ਹੋਇਆ ਸੀ ਆਪਣਾ ਸਾਹਿਬ ਸਿੰਘ ਹੁਣਾਂ ਦਾ। ਸਾਹਿਬ ਸਿੰਘ ਹੁਣੇ ਬੁੱਢੇ ਥੇ ਤੋਂ ਪਿਛਲੇ ਮਹੀਨੇ ਹੋਇਆ ਸੀ ਝਗੜਾ, 5 ਅਪ੍ਰੈਲ ਦੀ ਡੇਟ ਦੱਸਦੇ ਸੀ ਉਹ।
ਇਹਨਾਂ ਦਾ ਡਾਕਟਰ ਨੇ ਇੱਕ ਡਾਕਟਰ ਕੋਈ ਬੋਰਡ ਬੈਠਾ, ਉਹ ਇਨਕੁਆਇਰੀ ਕਰ ਰਿਹਾ ਵਾ, ਉਹ ਤੇ ਜਦੀਪ ਐਸਸੀ ਆਈ ਆ ਤੇ ਇਹਦਾ ਰਿਜ਼ਲਟ ਨਹੀਂ ਆਇਆ ਇੱਥੇ।
ਅੱਛਾ ਸਰ।
ਉਦੋਂ ਆਉਣਗੇ ਤੇ ਫਿਰ ਕੋਈ ਨਹੀਂ ਕਾਰਵਾਈ ਕਰਨਾ ਜੋ ਬਣਦੀ ਹੈ।
ਸਰ, ਇੱਕ ਉਹ ਦੱਸਦੇ ਸੀ ਕਿ ਸਾਡੇ ਘਰ ਕਹਿੰਦੇ ਕਿ ਚਾਰ ਪੁਲਿਸ ਨੇ ਰੇਡ ਕਰ ਦਿੱਤੀ ਆ, ਕੱਲ੍ਹ ਵੀ ਕੋਈ ਪੁਲਿਸ ਗਈ ਸੀ। ਉਹ ਸਰ ਕੋਈ ਕਾਹਦੇ ਲਈ ਜਾ ਰਹੇ ਨੇ ਪੁਲਿਸ ਵਾਲੇ ਉੱਥੇ?
ਕਿੱਥੇ ਭਲਾ?
ਉਹਨਾਂ ਦੇ ਘਰ, ਕਹਿੰਦੇ ਕਿ ਸਾਡੇ ਘਰ ਵੀ ਤਿੰਨ ਵਾਰੀ ਅੱਗੇ ਆ ਚੁੱਕੇ, ਕੱਲ੍ਹ ਫੇਰ ਆਏ ਨੇ ਪੁਲਿਸ, ਚਾਰ ਪੰਜ ਮੁਲਾਜ਼ਮ ਕਹਿੰਦੇ ਆਏ ਨੇ।
ਕੱਲ੍ਹ?
ਹਾਂ, ਕੋਈ ਕੁਲਵਿੰਦਰ ਸਿੰਘ ਹੋਣੇ ਕਹਿੰਦੇ ਮਜੀਠੇ ਤੋਂ ਨੇ, ਉਹਨਾਂ ਨਾਲ ਤਿੰਨ ਮੁਲਾਜ਼ਮ ਹੋਰ ਸੀ।
ਪੱਤਰ ਮੈਂ ਕਰਨਾ ਪਤਾ।
ਉਹਦੇ ਬਾਰੇ ਵੀ ਸਰ ਲੈਣੀ ਸੀ ਜਾਣਕਾਰੀ ਵੀ ਕੌਣ ਗਿਆ ਸੀ, ਕਾਰਨ ਕੀ ਸੀ।
ਕਰ ਰਹੇ ਵੀ ਪਤਾ ਕਰਦੇ।
ਠੀਕ ਹੈ ਸਰ, thank you ਜੀ।